ਸਰਕਾਰ ਨੇ ਕਿਹਾ ਕਿ 1000 ਗਜ ਦੇ ਤੁਸੀਂ ਚਾਹੇ ਚਾਰ ਮਕਾਨ ਲੈ ਲਓ, ਉਹਦੇ ਵਿੱਚ 250 250 ਗਜ ਦਾ ਕਰਕੇ ਲੈ ਲਓ ਜਾਂ 1000 ਗਜ ਦਾ ਇੱਕ ਲੈ ਲਓ, ਕਮਰਸ਼ੀਅਲ ਪ੍ਰਾਪਰਟੀ ਮਿਲੂਗੀ, ਲੱਖ ਰੁਪਇਆ ਸਾਲ ਦਾ ਤੁਹਾਨੂੰ ਮਿਲੂਗਾ।
ਜਿਹੜਾ ਪੰਜਾਬੀ ਤੇ ਖਾਸ ਤੌਰ ਤੇ ਸਿੱਖ ਜਿਹੜੇ ਨਾ, ਇਹ ਜਿਹੜੀ ਵਿਰਾਸਤ ਆ, ਉਹ ਵਿਰਾਸਤ ਨਹੀਂ ਛੱਡਣਾ ਚਾਹੁੰਦੇ। ਉਹ ਵਿਰਾਸਤ ਦੇ ਪਿੱਛੇ ਅਸੀਂ ਮਰ ਜਾਂਦੇ ਹਾਂ। ਪੰਜਾਬ ਦੇ ਵਿੱਚ 80,000 ਏਕੜ ਲੈ ਕੇ ਤਾਂ ਚਾਰ ਚੰਡੀਗੜ੍ਹ ਕਿੱਥੇ ਵਸਾਉਣੇ, ਕਿੱਥੇ ਜਾਣਾ? ਉਹ ਪੈਸਾ ਤੁਹਾਡੇ ਕੋਲ ਜਿਹੜੀਆਂ ਸੜਕਾਂ ਬਣਾਉਣ ਲਈ ਹੈ ਨਹੀਂ, ਜਿਹੜੀਆਂ ਤੁਹਾਡੀਆਂ ਸੜਕਾਂ ਬਣੀਆਂ ਹੋਈਆਂ, ਜਿਹੜੀਆਂ 5-5 ਸਾਲ ਬਾਅਦ ਬਣਾਉਣੀਆਂ ਹੁੰਦੀਆਂ, ਉਹਨਾਂ ਸੜਕਾਂ ਬਣਾਉਣ ਨੂੰ ਪੈਸਾ ਹੈ ਨਹੀਂ, ਤੁਸੀਂ ਡਿਵੈਲਪਮੈਂਟ ਕਿੱਥੋਂ ਕਰੋ? ਉਹ ਮਸਲਾ ਕੀ ਆ ਵੀ ਅੱਜ ਦੀ ਤਰੀਕ ਦੇ ਵਿੱਚ ਇਸ ਤਰ੍ਹਾਂ ਦੇ ਟਾਊਨਸ਼ਿਪ ਦੀ ਹਾਲੇ ਲੋੜ ਨਹੀਂ ਹੈਗੀ। ਤੇ ਦੂਜੀ ਗੱਲ ਇਹ ਆ ਵੀ ਮਿਲ ਕੁਛ ਨਹੀਂ ਰਿਹਾ, ਨਗਦ ਤਾਂ ਕੁਛ ਨਹੀਂ ਦੇ ਰਹੇ, ਪਲਾਟ ਦੇ ਦਿਆਂਗੇ ਜੀ ਤੁਹਾਨੂੰ, ਉਹ ਦੇ ਦਿਆਂਗੇ, ਉਹ ਕਦੋਂ ਮਿਲਣਾ ਕਦੋਂ ਨਹੀਂ ਮਿਲਣਾ, ਉਹਦੇ ਨਾਲ ਤਾਂ ਸ਼ੋਸ਼ਣ ਹੋ ਜਾਣਾ। ਉਹ ਕਿਸਾਨ ਦੇ ਪੱਲੇ ਕੀ ਰਹਿ ਗਿਆ? ਉਹਦਾ ਤਾਂ ਉਜਾੜਾ ਵੀ ਹੋ ਗਿਆ, ਘਰ ਵੀ ਗਿਆ ਉਹਦਾ, ਤੇ ਕਿ ਨਾ ਉਹਦੀ ਜ਼ਮੀਨ ਵੀ ਚਲੀ ਗਈ, ਜਿਹੜੀ ਜ਼ਮੀਨ 'ਚੋਂ ਉਹ ਰੋਟੀ ਵੀ ਖਾਂਦਾ। ਦੇਸ਼ ਦੀ ਆਜ਼ਾਦੀ 'ਚ ਕਿੰਨੇ ਪਰਸੈਂਟ ਸੀਗੇ ਪੰਜਾਬ ਦੇ ਸਿੱਖ?
ਸਭ ਤੋਂ ਵੱਧ ਕੁਰਬਾਨੀਆਂ।
2%। 2% ਦੇ ਲੋਕਾਂ ਨੇ 90% ਸਿਰ ਦਿੱਤੇ, ਸਿਰ ਦਿੱਤੇ। ਸਿਰ ਦੇਣਾ ਬਹੁਤ ਵੱਡੀ ਗੱਲ ਆ। ਸਿਰ ਦੇ ਕੇ ਇੱਥੋਂ ਅੰਗਰੇਜ਼ਾਂ ਨੂੰ ਕੱਢਿਆ। ਤਾਂ ਅੱਜ ਦੀ ਉਸ ਤੁਲਨਾ ਨੂੰ ਅੱਜ ਨਾਲ ਲਾਓ ਕਿ ਅੱਜ ਅੰਗਰੇਜ਼ ਜਿਹੜੇ ਆ ਇਹਨਾਂ ਨੂੰ ਉੱਥੇ ਬੈਠਣ ਨੂੰ ਜਗ੍ਹਾ ਦਿੰਦਾ ਵਾ, ਉਹਨਾਂ ਨੂੰ ਮਿਹਨਤਾਂ ਨਾਲ ਦਿੰਦਾ, ਤੇ ਇਹ ਪੈਸੇ ਲੈ ਕੇ ਉੱਥੇ ਜਾਂਦੇ।
ਪੰਜਾਬ ਸਰਹੱਦੀ ਸੂਬਾ ਹੈ ਤੇ ਸਰਹੱਦੀ ਸੂਬਾ ਹੋਣ ਕਰਕੇ ਜਦੋਂ ਵੀ ਕੋਈ ਧਾਰਵੀ ਆਏ ਨੇ ਤਾਂ ਪੰਜਾਬੀਆਂ ਨੇ ਡਟ ਕੇ ਮੁਕਾਬਲਾ ਕੀਤਾ ਤੇ ਪੰਜਾਬੀਆਂ ਦੀਆਂ ਜਿਹੜੀਆਂ ਤਸੀਰਾਂ ਨੇ ਉਹ ਤੱਤੀਆਂ ਮੰਨੀਆਂ ਜਾਂਦੀਆਂ ਨੇ। ਔਰ ਗੱਲ ਜਦੋਂ ਜ਼ਮੀਨ ਦੀ ਆਉਂਦੀ ਹੈ ਤਾਂ ਫਿਰ ਜਾਨ ਦੀ ਬਾਜ਼ੀ ਤੱਕ ਲੱਗ ਜਾਂਦੀ ਹੈ। ਤਿੰਨੇ ਖੇਤੀ ਕਾਲੇ ਕਾਨੂੰਨਾਂ ਨੂੰ ਲੈ ਕੇ ਪੰਜਾਬੀ ਲੰਮਾ ਸਮਾਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ ਔਰ ਆਮ ਇੱਕ ਕਹਾਵਤ ਹੈ ਕਿ 1 ਇੰਚ ਜ਼ਮੀਨ ਪੰਜਾਬੀ ਨਹੀਂ ਛੱਡਦਾ, ਔਰ ਗੱਲ ਜਿਹੜੀ ਹੈ ਉਹ ਕੋਰਟ ਕਚਹਿਰੀਆਂ ਤੱਕ ਜਾ ਵੜਦੀ ਹੈ, 302 ਦੇ ਮਾਮਲੇ ਬਣ ਜਾਂਦੇ ਨੇ। ਬਹੁਤ ਤਰ੍ਹਾਂ ਦੀਆਂ ਕਹਾਵਤਾਂ ਨੇ, ਜਿਹੜੀਆਂ ਚੀਜ਼ਾਂ ਨੇ ਇਹ ਬਣੀਆਂ ਹੋਈਆਂ ਨੇ ਕਿ ਪੰਜਾਬੀ ਜ਼ਮੀਨ ਨੂੰ ਬਹੁਤ ਪਿਆਰ ਕਰਦਾ ਹੈ। ਹਾਲ ਹੀ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਦਾ ਜਿਹੜਾ ਇੱਕ ਫੈਸਲਾ ਲਿਆ ਗਿਆ ਹੈ, ਉਸ ਨੂੰ ਲੈ ਕੇ ਬਹੁਤ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਆ ਰਹੀਆਂ ਨੇ। ਬਹੁਤੇ ਕਰਕੇ ਲੋਕ ਇਸ ਦੇ ਖਿਲਾਫ ਵੀ ਚੱਲ ਰਹੇ ਨੇ, ਪੋਲੀਟੀਕਲ ਪਾਰਟੀਆਂ ਇਸ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੀਆਂ ਨੇ, ਮੁਜ਼ਾਹਰੇ ਕਰ ਰਹੀਆਂ ਨੇ, ਕੁਝ ਲੋਕ ਹੱਕ ਦੇ ਵਿੱਚ ਵੀ ਹੈਗੇ ਨੇ। ਇਹਦੇ ਉੱਤੇ ਗੱਲਬਾਤ ਕਰਾਂਗੇ। SGPC member Gurcharan Singh Grewal ਸਾਡੇ ਨਾਲ ਮੌਜੂਦ ਨੇ। ਗਰੇਵਾਲ ਸਾਹਿਬ, ਸਵਾਗਤ ਹੈ ਡੇਲੀ ਪੋਸਟ ਤੇ। ਮੈਂ ਜਿਵੇਂ ਤਕਰੀਰ ਸ਼ੁਰੂ ਦੇ ਵਿੱਚ ਕੀਤੀ ਹੈ ਕਿ ਸਰਹੱਦੀ ਸਟੇਟ ਹੈ ਪੰਜਾਬ, ਔਰ ਪੰਜਾਬ ਤੇ ਜਦੋਂ ਵੀ ਕੋਈ ਭਾਰਤ ਦੇ ਵਿੱਚ ਕਿਸੇ ਨੇ ਹਮਲਾ ਕੀਤਾ ਤਾਂ ਇਹਨੂੰ ਟੱਪਣਾ ਪਿਆ ਪੰਜਾਬ ਨੂੰ, ਬਾਰਡਰ ਸਟੇਟ ਹੋਣ ਕਰਕੇ, ਤਾਂ ਪੰਜਾਬੀਆਂ ਨੇ ਡਟ ਕੇ ਮੁਕਾਬਲਾ ਕੀਤਾ। ਗਜ਼ਨੀ ਤੋਂ ਲੈ ਕੇ ਜਿੰਨੇ ਵੀ ਮੁਕਾਬਲੇ ਹੋਏ, ਮੁਗਲ ਕਾਲ ਦੀ ਗੱਲ ਤੁਸੀਂ ਕਰ ਲਓ ਜਾਂ ਅੰਗਰੇਜ਼ਾਂ ਦੀ ਗੱਲ ਕਰ ਲਓ। ਹੁਣ ਜਿਹੜਾ ਜ਼ਮੀਨਾਂ ਦੀ ਗੱਲ ਹੈ, ਲੈਂਡ ਪੂਲਿੰਗ ਦਾ ਇੱਕ ਜਿਹੜਾ ਖਰੜਾ ਤਿਆਰ ਕੀਤਾ ਸਰਕਾਰ ਦੇ ਵੱਲੋਂ, ਉਹਦੇ ਉੱਤੇ ਕਿਸ ਤਰ੍ਹਾਂ ਦਾ ਮਾਹੌਲ ਹੈ? ਕਿਉਂਕਿ ਅੱਜ ਵੀ ਅਕਾਲੀ ਦਲ ਨੇ ਬਹੁਤ ਵੱਡਾ ਇਕੱਠ ਕੀਤਾ, ਇਹਨੂੰ ਕਿਵੇਂ ਦੇਖਦੇ ਹੋ? ਸੈਂਸਿਟਿਵ ਹੈ ਬਹੁਤ।
ਦੇਖੋ ਗਗਨ ਜੀ, ਗੱਲ ਬੜੀ ਗੰਭੀਰ ਆ ਇਹ। ਇਹਨੂੰ ਕੋਈ ਵਪਾਰ ਦੇ ਤੌਰ ਤੇ ਨਾ ਲਿਆ ਜਾਵੇ, ਇਹਨੂੰ ਕੋਈ ਸਰਕਾਰ ਦੇ ਕਿਸੇ ਲੈਂਡ ਪੁਲਿੰਗ ਜਾਂ ਲੈਂਡ ਗ੍ਰੈਬਿੰਗ ਕਾਨੂੰਨ ਦੇ ਤੌਰ ਤੇ ਨਾ ਲਿਆ ਜਾਵੇ, ਇਹਦੇ ਅੰਦਰ ਝਾਕਣ ਦੀ ਲੋੜ ਹੈ। ਤੁਸੀਂ ਬਹੁਤ ਸਾਰੀਆਂ ਗੱਲਾਂ ਕਹਿਤੀਆਂ ਜਿਹੜੀਆਂ ਕਿ ਜਿਨ੍ਹਾਂ ਨੂੰ ਖੋਲ੍ਹਣ ਦੀ ਜ਼ਰੂਰਤ ਹੈ। ਇਹ ਜਿਹੜੀ ਫਿਤਰਤ ਆ ਜਿਹੜੀ ਇਸ ਧਰਤੀ ਦੀ, ਇਹਨਾਂ ਪਾਣੀਆਂ ਦੀ, ਉਹ ਫਿਤਰਤ ਵੱਖਰੀ ਜਿਹੀ ਹੈ। ਅੱਜ ਜਿਹੜੀ ਗੱਲ ਦੇਖਣ ਵਿੱਚ ਆ ਰਹੀ ਆ, ਉਹ ਸਰਕਾਰ ਦੀ ਨੀਤੀ ਦੇ ਫੈਸਲੇ ਤੋਂ ਅੱਗੇ ਬਹੁਤ ਦੂਰ ਵੱਧ ਗਈ ਹੈ। ਦੇਖੋ, ਜਿਵੇਂ ਆਪਾਂ ਇੱਕ ਕਹਾਵਤ ਕਹਿੰਦੇ ਨਾ, ਤੁਸੀਂ ਉਹ ਗੱਲਾਂ ਸਾਰੀਆਂ ਕੀਤੀਆਂ ਵੀ ਇਹ ਜਿਹੜਾ ਇੱਕ ਮਾਂ ਦੇ ਜਾਏ ਜਿਹੜੇ ਆ ਨਾ, ਉਹਨਾਂ ਦਾ 1 ਇੰਚ ਜ਼ਮੀਨ ਪਿੱਛੇ ਰੌਲਾ ਪੈ ਜਾਂਦਾ, ਸਾਰੀ ਉਮਰਾਂ ਲੱਗ ਜਾਂਦੀਆਂ, ਕੋਈ ਜੇਲ੍ਹਾਂ ਕੱਟਦਾ ਵਾ, ਕਿਸੇ ਦਾ ਘਰ ਬਰਬਾਦ ਹੋ ਜਾਂਦਾ। ਇਹ ਇੱਕ ਫਿਤਰਤ ਹੈ। ਇਹ ਕੋਈ ਮਤਲਬ ਉਹਨੂੰ ਇਹ ਜਿਹੜਾ ਪੰਜਾਬੀ ਤੇ ਖਾਸ ਤੌਰ ਤੇ ਸਿੱਖ ਜਿਹੜੇ ਆ ਨਾ, ਇਹ ਜਿਹੜੀ ਵਿਰਾਸਤ ਆ ਆਪਦੀ, ਉਹ ਵਿਰਾਸਤ ਨਹੀਂ ਛੱਡਣਾ ਚਾਹੁੰਦੇ। ਉਹ ਵਿਰਾਸਤ ਦੇ ਪਿੱਛੇ ਅਸੀਂ ਮਰ ਜਾਂਦੇ ਹਾਂ। ਹੁਣ ਮੈਂ ਇਹਦੇ 'ਚ ਗੱਲ ਕਰਦੀ, ਇੱਕ ਕਹਾਵਤ ਆ, ਕਹਿੰਦੇ ਇਹ ਗੱਲ ਨੂੰ ਅੱਜ ਸਰਕਾਰ ਜਿਹੜੀ ਆ ਪੰਜਾਬ ਦੀ ਜਾਂ ਉਹਦੇ ਪਿੱਛੇ ਬੈਠੇ ਲੋਕ ਜਾਣਨ, ਕਹਿੰਦਾ ਵੀ ਜੱਟ ਜਿਹੜਾ ਵਾ ਉਹ ਭੇਲੀ ਦੇ ਦਿੰਦਾ, ਕਹਿੰਦੇ ਗੰਨਾ ਨਹੀਂ ਦਿੰਦਾ। ਹੁਣ ਗੰਨੇ ਤੋਂ ਭੇਲੀ ਬਣਨ ਨੂੰ ਕਿੰਨੀ ਪ੍ਰਕਿਰਿਆ, ਪਰ ਉਹ ਕਹਿੰਦਾ ਵੀ ਭੇਲੀ ਦੇ ਦੂਗਾ ਪਰ ਗੰਨਾ ਨਹੀਂ। ਜੇ ਗੰਨਾ ਤੁਸੀਂ ਪੱਟਦੇ ਹੋ, ਤੁਸੀਂ ਚੋਰੀ ਗੰਨਾ ਪੱਟਦੇ ਹੋ, ਤੇ ਫਿਰ ਉੱਥੇ ਮਾਰਾ ਮਾਰੀ ਵੀ ਹੋ ਜਾਂਦੀ ਆ। ਇਹ ਗੱਲ ਬੜੀ ਇੱਕ ਤੱਤ ਵਾਲੀ ਗੱਲ ਆ। ਉਹ ਇਹਦੇ ਪਿੱਛੇ ਜਿਹੜੀ ਅੱਜ ਤੁਸੀਂ ਹੁਣ ਗੱਲ ਕੀਤੀ ਆ, ਇਸ ਦੇ ਵਿੱਚ ਦੋ ਗੱਲਾਂ ਆਪਾਂ ਜਿਹੜਾ ਪਿਛੋਕੜ ਦੇ ਨਾਲ ਜੋੜ ਕੇ ਦੇਖਦੇ ਹਾਂ ਕਿ ਇੱਕ ਤਾਂ ਜਦੋਂ ਕੋਈ ਜ਼ਬਰ ਹੁੰਦਾ ਤੇ ਉਸ ਜ਼ਬਰ ਦੇ ਖਿਲਾਫ ਇਹ ਮਿੱਟੀ ਦੇ ਜਾਏ ਜਿਹੜੇ ਆ ਉਹ, ਮੈਂ ਇੱਥੇ ਜਿਹੜੀ ਕਿਸਾਨ ਦੀ ਗੱਲ ਕਰ ਰਿਹਾ ਨਾ, ਮੈਂ ਕਿਸਾਨ ਨੂੰ ਕਿਰਤੀ ਦੇ ਤੌਰ ਤੇ ਕਹਿੰਦਾ, ਵਾਹੀ ਯੋਗ, ਵਾਹੁਣ ਵਾਲਾ ਬੰਦਾ, ਕਿਰਤ ਕਰਨ ਵਾਲਾ ਬੰਦਾ। ਇੱਥੇ ਕੋਈ ਮੈਂ ਉਸ ਜੱਟਵਾਦ ਦਾ ਮਦਈ ਨਹੀਂ ਹੈਗਾ, ਪਰ ਮੇਰੇ ਸ਼ਬਦ ਨੂੰ, ਜੱਟ ਦੇ ਸ਼ਬਦ ਨੂੰ ਕਿਰਤੀ ਦੇ ਤੌਰ ਤੇ ਜਾਣਿਆ ਜਾਵੇ, ਉਹ ਕੋਈ ਵੀ ਹੋ ਸਕਦਾ। ਸੋ ਇਹ ਜਿਹੜੀ ਕਿ ਪਿਛਲੇ ਸਮੇਂ 'ਚ ਤੁਸੀਂ ਦੇਖੋ ਕਿ ਜਦੋਂ ਵੀ ਕੋਈ ਜ਼ਬਰ ਹੋਇਆ, ਉਸ ਜ਼ਬਰ ਦੇ ਖਿਲਾਫ ਇਹਨਾਂ ਨੇ ਲੜਾਈ ਲੜੀ ਪੰਜਾਬ ਦੇ ਤੇ ਗੁਰੂ ਦੀ ਦਿੱਤੇ ਸਿਧਾਂਤ ਨੂੰ ਲੈ ਕੇ।
ਜੀ ਜੀ।
ਹੁਣ 18ਵੀਂ ਸਦੀ ਦਾ ਲਾ ਲਓ ਤੁਸੀਂ, 18ਵੀਂ ਸਦੀ ਦਾ ਮਸਲਾ, ਕਿਸੇ ਦਾ ਦਰਵਾਜ਼ੇ ਕਿਸੇ ਮੰਦਰਾਂ ਦੇ, ਕੋਈ ਰੌਲਾ ਕਿਸੇ ਦਾ, ਬਹੂ ਬੇਟੀਆਂ ਜਿਹੜੀਆਂ ਵਾ ਉਹ ਕਿਸੇ ਹੋਰ ਦੀਆਂ, ਤੇ ਤੁਸੀਂ ਇਹ ਲੋਕ ਜਾ ਕੇ ਉਹਨਾਂ ਨਾਲ ਟੱਕਰਦੇ ਆ। ਜਦੋਂ ਕਿ ਗਿਣਤੀ ਵੀ ਥੋੜ੍ਹੀ ਆ ਤੇ ਇਤਿਹਾਸ ਵੀ ਲਿਖਦਾ, ਕਹਿੰਦਾ ਘੋੜੇ ਦੀਆਂ ਕਾਠੀਆਂ ਤੇ ਮੁੱਠੀ ਭਰ ਛੋਲੇ। ਇਹ ਜ਼ਿੰਦਗੀ ਆ ਇਹਨਾਂ ਦੀ, ਝੱਲਾਂ 'ਚ ਰਹਿੰਦੇ ਆ।
ਗੁਰੀਲਾ ਯੁੱਧ।
ਇਹ ਹੈਗੀ ਆ ਮਾਨਸਿਕਤਾ ਕਿ ਜੇ ਕੋਈ ਜ਼ਬਰ ਕਰਦਾ, ਉਸ ਜ਼ਬਰ ਦੇ ਖਿਲਾਫ ਲੜਦੇ ਆ। ਹੁਣ ਦੂਰ ਨਾ ਜਾਓ ਤੁਸੀਂ, ਦੇਸ਼ ਦੀ ਆਜ਼ਾਦੀ ਦੀ ਲੈ ਲਓ।
ਜੀ।
ਹੁਣ ਦੇਸ਼ ਦੀ ਆਜ਼ਾਦੀ 'ਚ ਕਿੰਨੇ ਪਰਸੈਂਟ ਸੀਗੇ ਪੰਜਾਬ ਜਾਂ ਸਿੱਖ?
ਸਭ ਤੋਂ ਵੱਧ ਕੁਰਬਾਨੀ ਹੈ।
2%। ਇਹ 2% ਦੇ ਲੋਕਾਂ ਨੇ 90% ਸਿਰ ਦਿੱਤੇ, ਸਿਰ ਦਿੱਤੇ। ਸਿਰ ਦੇਣਾ ਬਹੁਤ ਵੱਡੀ ਗੱਲ ਆ। ਸਿਰ ਦੇ ਕੇ ਇੱਥੋਂ ਅੰਗਰੇਜ਼ਾਂ ਨੂੰ ਕੱਢਿਆ ਤੇ ਅੱਜ ਅੱਜ ਦੀ ਉਸ ਤੁਲਨਾ ਨੂੰ ਅੱਜ ਨਾਲ ਲਾਓ ਕਿ ਅੱਜ ਅੰਗਰੇਜ਼ ਜਿਹੜੇ ਆ ਇਹਨਾਂ ਨੂੰ ਉੱਥੇ ਬੈਠਣ ਨੂੰ ਜਗ੍ਹਾ ਦਿੰਦਾ ਵਾ, ਉਹਨਾਂ ਨੂੰ ਮਿਹਨਤਾਂ ਨਾਲ ਦਿੰਦਾ, ਤੇ ਇਹ ਪੈਸੇ ਲੈ ਕੇ ਉੱਥੇ ਜਾਂਦੇ ਆ। ਫਿਤਰਤ ਬਣ ਗਈ ਨਾ। ਉਦੋਂ ਉਹ ਜ਼ਬਰ ਕਰਦਾ ਸੀ, ਉਹਦੇ ਖਿਲਾਫ ਸੀ। ਠੀਕ ਹੈ ਨਾ? ਇਹ ਇਸੇ ਤਰ੍ਹਾਂ ਹੀ ਜਿਹੜੀ ਅੱਜ ਦੇ ਹਾਲਾਤ ਦੇ ਵਿੱਚ ਦੋ ਗੱਲਾਂ ਬਣ ਗਈਆਂ।
ਸਰਕਾਰ ਨੇ ਕਿਹਾ ਕਿ 1000 ਗਜ ਦੇ ਤੁਸੀਂ ਚਾਹੇ ਚਾਰ ਮਕਾਨ ਲੈ ਲਓ, ਉਹਦੇ ਵਿੱਚ 250-250 ਗਜ ਦਾ ਕਰਕੇ ਲੈ ਲਓ ਜਾਂ 1000 ਗਜ ਦਾ ਇੱਕ ਲੈ ਲਓ, ਕਮਰਸ਼ੀਅਲ ਪ੍ਰਾਪਰਟੀ ਮਿਲੂਗੀ, ਲੱਖ ਰੁਪਇਆ ਸਾਲ ਦਾ ਤੁਹਾਨੂੰ ਮਿਲੂਗਾ। ਇਹ ਬਹੁਤ ਤਰ੍ਹਾਂ ਦੀਆਂ ਸਕੀਮਾਂ ਨੇ, ਬਹੁਤ ਲੁਕਰੇਟਿਵ ਬਣਾਇਆ ਗਿਆ। ਇਹ ਵੀ ਇੱਕ ਪੱਖ ਹੈ, ਮੈਨੂੰ ਲੱਗਦਾ ਕਿ ਇਹਦੇ ਬਾਰੇ ਵੀ ਜ਼ਿਕਰ ਹੋਣਾ ਚਾਹੀਦਾ ਹੈ। ਕਿਸਾਨ ਕੀ ਕਹਿੰਦੇ, ਜੇ ਤੁਹਾਡੀ ਗੱਲ ਹੋਈ ਹੋਵੇ ਕੋਈ? ਸਰਕਾਰ ਤਾਂ ਕਹਿੰਦੀ ਹੈ ਕਿ ਬਹੁਤ ਖੁਸ਼ ਨੇ ਇਹ ਤੋਂ।
ਮੈਂ ਨਾ ਜਿਹੜੀ ਗੱਲ ਨੂੰ ਪਹਿਲਾਂ ਜੋੜ ਰਿਹਾ ਸੀ, ਆਪਾਂ ਉਹਨੂੰ ਪਹਿਲਾਂ ਜੋੜ ਕੇ ਰੱਖੀਏ।
ਜੀ ਜੀ
ਵੀ ਦੋ ਮਸਲੇ ਨੇ। ਬਾਹਰੋਂ ਧਾੜਵੀ ਦਾ ਇੱਕ ਦੌਰ ਚੱਲ ਰਿਹਾ, ਇੱਕ ਸ਼ਬਦਾਵਲੀ ਵਰਤੀ ਜਾ ਰਹੀ ਹੈ। ਵੀ ਮੈਂ ਫਿਰ ਇਹਨੂੰ ਦੂਜੇ ਇਤਿਹਾਸ ਨਾਲ ਜੋੜਦਾ, ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਇੱਥੇ ਧਾੜਵੀ ਜਿੰਨੇ ਵੀ ਆਏ, ਉਹਨਾਂ ਧਾੜਵੀਆਂ ਦਾ ਰੌਲਾ ਸਾਡੇ ਨਾਲ ਘੱਟ ਸੀ ਭਾਵੇਂ, ਪਰ ਉਹਨਾਂ ਨੂੰ ਭਜਾਉਣ ਵਾਲੇ, ਉਹਨਾਂ ਦਾ ਮੋਂਦਾ ਲਾਉਣ ਵਾਲੇ, ਕਹਿੰਦੇ ਜਮਰੌਦ ਦੇ ਵਿੱਚ ਕਿਲ੍ਹਾ ਬਣਾ ਕੇ ਹਰੀ ਸਿੰਘ ਨਲੂਏ ਨੇ ਬੰਨ੍ਹ ਲਾਤਾ। ਲੁੱਟਦੇ ਤਾਂ ਦੇਸ਼ ਨੂੰ ਸੀ, ਕਹਿੰਦੇ ਹਿੰਦੁਸਤਾਨ ਸੋਨੇ ਦੀ ਚਿੜੀ, ਲੁੱਟ ਕੇ ਲੈ ਜਾਂਦੇ ਸੀ। ਸਿੱਖਾਂ ਕੋਲੇ ਕੀ ਹੁੰਦਾ ਸੀ ਉਦੋਂ? ਵੀ ਇਹਨਾਂ ਨਾਲ ਤਾਂ ਰਸਤੇ 'ਚ ਟੱਕਰ ਪੈਂਦੀ ਸੀ ਨਾ। ਮੈਂ ਇਸੇ ਗੱਲ ਨੂੰ ਅੱਜ ਤੁਹਾਡੀ ਗੱਲ ਕਰ ਰਿਹਾ ਕਿ ਜਿਹੜੀ ਇਹ ਗੱਲਾਂ ਨੇ ਸਕੀਮਾਂ ਬਣਾਈਆਂ, ਜੋ ਕੁਝ ਕੀਤਾ, ਇਹ ਕਹਿੰਦੇ ਜੀ ਪਿਛਲੇ 2013 ਦੀ ਸੀ, ਫਲਾਣੇ ਦੀ ਸੀ, ਇਸ ਤਰ੍ਹਾਂ ਦੇ ਹਾਲਾਤ ਨਹੀਂ ਸੀ ਪੈਦਾ ਹੋਏ, ਕੋਈ ਲੋਕਾਂ ਨੇ ਘਬਰਾਹਟ ਨਹੀਂ ਪੈਦਾ ਕੀਤੀ ਸੀ। ਪਰ ਮੈਂ ਇਹ ਦੇਖ ਰਿਹਾ ਕਿ ਜਿਹੜੀ ਗੱਲ ਦਾ ਮੈਨੂੰ ਫਿਕਰ ਲੱਗਾ, ਹੁਣ ਕੀ ਹੋਇਆ ਕਿ ਜਦੋਂ ਪੰਜਾਬੀ ਸੂਬੇ ਦਾ ਮੋਰਚਾ, ਚਲੋ ਉਦੋਂ ਸ਼ਾਂਤਮਈ ਮੋਰਚੇ ਲੱਗੇ, ਉਦੋਂ ਬਾਅਦ ਜਿਹੜਾ 84 ਦਾ ਜਿਹੜਾ ਸੰਘਰਸ਼ ਆਇਆ, ਉਹਦੇ ਵਿੱਚ ਕਿੰਨੀ ਵੱਡੀ ਭਾਵਨਾ ਜਿਹੜੀ ਆ ਭੜਕੀ। ਉਹ ਭਾਵਨਾ ਹੱਕਾਂ ਦੀ ਲੜਾਈ ਸੀ, ਉਹਨੂੰ ਵੱਖਰਾ ਇੱਕ ਰੰਗ ਦਿੱਤਾ ਗਿਆ, ਜੋ ਵੀ ਕੁਝ ਹੋਇਆ ਤੁਹਾਨੂੰ ਪਤਾ। ਉਦੋਂ ਬਾਅਦ ਪਾਣੀਆਂ ਦੇ ਮਸਲੇ ਤੇ ਤੁਸੀਂ ਦੇਖੋ ਵੀ ਉਹ ਇੰਜੀਨੀਅਰ ਮਰ ਗਏ, ਹੋਰ ਮਰ ਗਏ, ਇਹ ਹਾਲਾਤ ਪੈਦਾ ਹੋਏ ਨਾ ਜੀ। ਉਸ ਤੋਂ ਬਾਅਦ ਤੁਸੀਂ ਵੇਖੋ ਕਿ ਆ ਜਿਹੜਾ ਤਿੰਨ ਕਾਨੂੰਨਾਂ ਦਾ
ਤੁਸੀਂ SYL ਦੀ ਗੱਲ ਕਰਦੇ ਹੋ?
ਹਾਂ।
ਜਟਾਣਾ।
ਹਾਂ, ਮੈਂ ਉਹੀ ਗੱਲ, ਤੁਸੀਂ ਜਿਹੜੇ ਤਿੰਨ ਕਾਨੂੰਨਾਂ ਦੀ ਗੱਲ ਕਰਦੇ ਹੋ, ਉਦੋਂ ਵੀ ਇਹੀ ਗੱਲ ਸੀ।
ਤਸਵੀਰ ਅਜੇ ਵੀ ਉਵੇਂ ਹੀ ਆ।
ਮੈਂ ਉਹੀ ਦੱਸ ਰਿਹਾ ਵੀ ਤਿੰਨ ਕਾਨੂੰਨਾਂ ਵੇਲੇ ਤਾਂ ਚਲੋ ਉੱਥੇ ਬੈਠ ਗਏ ਕਿਸਾਨ ਯੂਨੀਅਨਾਂ ਦਾ ਉੱਥੇ ਕੰਟਰੋਲ ਸੀਗਾ, ਉਹ ਜਿਹੜਾ ਮੋਰਚਾ ਸ਼ਾਂਤਮਈ ਰਿਹਾ ਹਨਾ।
ਤਾਂ ਲਾਗੂ ਹੋਣੇ ਸੀ,
ਪਰ ਉਹ ਜਿਹੜੇ ਹੁਣ ਹਾਲਾਤ ਉਸ ਤੋਂ ਜ਼ਬਰਦਸਤ ਹੈ। ਹੁਣ ਇਹ ਦਿੰਦੇ ਆ, ਕੀ ਦਿੰਦੇ ਆ, ਕੀ ਨਹੀਂ ਦਿੰਦੇ, ਜੇ ਮੈਂ ਲਘੁੱਤਮ ਚ ਪਾਵਾਂ ਵੀ ਪੈਸੇ ਹੈਗੇ ਆ ਨਹੀਂ ਹੈਗੇ। ਹੁਣ ਤਾਂ ਗੱਲ ਇਹ ਚੱਲ ਰਹੀ ਆ, ਪਤਾ ਲੱਗਾ ਕਿ 25,000 ਏਕੜ ਦੇ ਵਿੱਚ ਚੰਡੀਗੜ੍ਹ ਵਸਿਆ, ਹਾਲੇ ਵੀ ਪੂਰਾ ਨਹੀਂ ਹੈਗਾ। ਠੀਕ ਹੈ ਨਾ ਜੀ? ਪੰਜਾਬ ਦੇ ਵਿੱਚ 80,000 ਏਕੜ ਲੈ ਕੇ ਤੇ ਚਾਰ ਚੰਡੀਗੜ੍ਹ ਕਿੱਥੇ ਵਸਾਉਣੇ ਆ, ਕਿੱਥੇ ਜਾਣਾ? ਇਹ ਸਾਰੀਆਂ ਗੱਲਾਂ ਹੈਗੀਆਂ। ਉਹ ਕਹਿੰਦੇ ਕਦੋਂ ਮਿਲਣਗੇ ਪੈਸੇ, ਉਹ ਸਾਰਿਆਂ ਨੂੰ ਲੇਖਾ ਜੋਖਾ ਪਤਾ ਵਾ, ਉਹ ਸਾਰੀਆਂ ਗੱਲਾਂ ਕਲੀਅਰ ਹੋ ਚੁੱਕੀਆਂ। ਪਰ ਮੈਂ ਇਹ ਕਹਿਣਾ ਕਿ ਜਿਹੜੀ ਮਾਨਸਿਕਤਾ ਇਸ ਟਾਈਮ ਭੜਕ ਰਹੀ ਆ, ਇਹ ਮਾਨਸਿਕਤਾ ਕਿੱਥੇ ਜਾਏਗੀ? ਹੁਣ ਜਿਹਨੂੰ ਵੀ ਤੁਸੀਂ ਮੰਨ ਲਓ ਪੁੱਛਦੇ ਹੋ, ਤੁਹਾਡੇ ਮੀਡੀਆ ਰਾਹੀਂ ਜਿਹੜੇ ਪੱਤਰਕਾਰ ਪੁੱਛਦੇ ਆ ਜਾਂ ਜੋ ਵੀ ਆ, ਕਿਉਂਕਿ ਮੈਂ ਜਗਰਾਉਂ ਨਾਲ ਸੰਬੰਧਿਤ ਹਾਂ, ਲੁਧਿਆਣੇ ਨਾਲ ਵੀ ਸੰਬੰਧਿਤ ਹਾਂ, ਇੱਥੇ ਲੋਕਾਂ ਦੇ ਵਿੱਚ ਜਾਈਦਾ। ਹੁਣ ਤੁਸੀਂ ਦੇਖੋ ਕਿ ਜਿਹਦੀ ਵੀ ਗੱਲ ਕਰਦਾ, ਉਹ ਕਹਿੰਦਾ ਵੀ ਮੇਰੇ ਖੇਤ ਵਿੱਚ ਲੱਤ ਪੈਰ ਪਾ ਕੇ ਵਿਖਾਓ, ਲੱਤ ਵੱਢ ਦੂੰ। ਹਾਂਜੀ, ਕੋਈ ਹੋਰ ਗੱਲ ਕਰਦਾ, ਇੱਕ ਹੋਰ ਆ ਗੱਲ ਵੇਖੋ, ਇਹ ਹੈ ਮਜ਼ਾਕੀਆ ਵਾ, ਪਰ ਇਹਦੇ ਪਿੱਛੇ ਬਹੁਤ ਵੱਡਾ ਰੋਹ ਹੈ।
ਹਾਂ, ਪਰ
ਹੁਣ ਇੱਕ ਬਜ਼ੁਰਗ ਨੂੰ ਪੁੱਛਦਾ, ਕਹਿੰਦਾ ਵੀ ਤੇ ਜ਼ਮੀਨ ਦਏਗਾ? ਉਹ ਕਹਿੰਦਾ ਨਾ ਨਾ, ਕਹਿੰਦਾ ਵੜ ਨਾ ਜਾਇਓ। ਉਹ ਕਹਿੰਦਾ ਜੇ ਆ ਗਏ ਤਾਂ ਕਹਿੰਦਾ 5 ਦਿਨ ਪੋਸਟਮਾਰਟਮ ਚੱਲੂ। ਗੱਲ ਲੋਕ ਹੱਸ ਰਹੇ ਆ ਇਸ ਗੱਲ ਤੋਂ, ਪਰ ਅਸਲ ਤੌਰ ਤੇ ਇਹ ਇੱਕ ਮਾਨਸਿਕਤਾ ਵਾ। ਇਹ ਮਾਨਸਿਕਤਾ ਭੜਕ ਰਹੀ ਆ ਤੇ ਇਹ ਮਾਨਸਿਕਤਾ ਜੇ ਭੜਕਦੀ ਆ, ਆਪਦੇ ਹੱਕਾਂ ਦੀ ਗੱਲ ਆ, ਕਿਉਂਕਿ ਜਿਹੜੀ ਜ਼ਮੀਨ ਆ ਉਹ ਤੁਹਾਡੇ ਵਾਲੀ ਗੱਲ ਆ ਵੀ ਉਹ 1 ਇੰਚ ਵੀ ਕੋਈ ਛੱਡਦਾ ਨਹੀਂ, ਕਿਉਂਕਿ ਉਹਨਾਂ ਦੀ ਜ਼ਿੰਦਗੀ ਆ,
ਸੈਂਟੀਮੈਂਟਸ ਨੇ ਉਹਦੇ
ਉਹਨਾਂ ਦੀ ਜ਼ਿੰਦਗੀ ਆ, ਉਹਨਾਂ ਦੇ ਸੈਂਟੀਮੈਂਟਸ ਨੇ, ਤੇ ਜਬਰੀ ਜਿਹੜਾ ਵੀ ਕੋਈ ਕਸ਼ਟ ਕਰਦਾ ਵਾ ਉਹਨੂੰ ਉਹ ਕਦੇ ਵੀ ਬਰਦਾਸ਼ਤ ਨਹੀਂ ਕਰਦੇ, ਉਹਨੂੰ ਪੁੱਠੇ ਹੱਥੀਂ ਲੈਂਦੇ ਆ। ਤੇ ਇਹ ਗੱਲ ਇਤਿਹਾਸ ਦੀ ਇਸ ਗੱਲ ਦੀ ਗਵਾਹੀ ਆ। ਮੈਨੂੰ ਇਸ ਗੱਲ ਦੀ ਫਿਕਰਮੰਦੀ ਆ ਕਿ ਮੁੜ ਤੋਂ ਪੰਜਾਬ ਦੇ ਅੰਦਰ ਇਸ ਤਰ੍ਹਾਂ ਦੇ, ਭਾਵੇਂ ਕਿ ਮੈਂ ਇੱਕ ਰਾਜਨੀਤਿਕ ਬੰਦਾ, ਅਕਾਲੀ ਸੋਚ ਨਾਲ ਸੰਬੰਧਿਤ ਹਾਂ, ਮੈਂ ਬੜਾ ਖੁਸ਼ ਹੋਊਂਗਾ, ਇਹ ਕਾਨੂੰਨ ਨੇ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰਤੇ, ਜਿਹੜੀ ਇੱਥੋਂ ਦੀ ਪੰਜਾਬ ਦੀ ਫਿਤਰਤ, ਪੰਜਾਬ ਦੀ ਮਾਨਸਿਕਤਾ ਜਿਹੜੀ ਆ ਉਹਨੂੰ ਨਹੀਂ ਪੜ੍ਹਿਆ ਜਾ ਰਿਹਾ, ਸਿਰਫ ਤੇ ਸਿਰਫ ਆਪਣੇ ਫਾਇਦੇ ਲਈ। ਇਹ ਗੱਲ ਵੀ ਬਿਲਕੁਲ ਦਰੁਸਤ ਆ ਕਿ ਇਹ ਅੱਜ ਹੁਣ ਦੇਖੋ ਪੈਸਾ ਤਾਂ ਕਹਿੰਦੇ ਹੈ ਨਹੀਂ, ਹੁਣ ਉਹ ਜਿਹੜੇ ਜਿੰਨੇ ਸਾਰੇ ਲੋਕ ਆ ਸਮਝ ਰੱਖਦੇ ਆ ਆਰਥਿਕਤਾ ਦੇ ਸਿਸਟਮ ਦੇ ਵਿੱਚ, ਉਹ ਸਾਰੇ ਦੱਸਦੇ ਆ ਵੀ ਪੈਸਾ ਲਿਆਉਂਗੇ ਕਿੱਥੋਂ। ਉਹ ਕਹਿੰਦੇ ਵੀ ਪੱਲੇ ਧੇਲਾ ਤੇ ਕਹਿੰਦੇ ਕਰਦੀ ਮੇਲਾ ਮੇਲਾ। ਉਹ ਪੈਸਾ ਤੁਹਾਡੇ ਕੋਲ ਜਿਹੜੀਆਂ ਸੜਕਾਂ ਬਣਾਉਣ ਲਈ ਹੈ ਨਹੀਂ, ਜਿਹੜੀਆਂ ਤੁਹਾਡੀਆਂ ਸੜਕਾਂ ਬਣੀਆਂ ਹੋਈਆਂ, ਜਿਹੜੀਆਂ 5-5 ਸਾਲ ਬਾਅਦ ਬਣਾਉਣੀਆਂ ਹੁੰਦੀਆਂ, ਉਹਨਾਂ ਸੜਕਾਂ ਬਣਾਉਣ ਨੂੰ ਪੈਸਾ ਹੈ ਨਹੀਂ, ਤੁਸੀਂ ਡਿਵੈਲਪਮੈਂਟ ਕਿੱਥੋਂ ਕਰੋਗੇ?
ਇੱਕ ਤੁਹਾਡੇ ਇੱਥੇ ਆਪਣਾ ਸ਼ੂਗਰ ਮਿਲ ਨਾਨਕਸਰ ਦੇ ਕੋਲ ਜਗਰਾਉਂ ਰੋਡ ਤੇ ਕਲੋਨੀ ਆ, ਉਹ ਮੈਨੂੰ ਲੱਗਦਾ ਲੋਕੀ ਦੀਵਾਰ ਤੋਂ ਬਿਨਾਂ ਹੀ ਰਹੀ ਜਾਂਦੇ।
ਮੈਂ ਦੱਸਦਾ, ਭਾਵੇਂ ਉਹ ਅਕਾਲੀ ਸਰਕਾਰ ਸਮੇਂ ਬਣੀ, ਪਰ ਉਹ ਜ਼ਮੀਨ ਮੰਨ ਲਓ ਕਿਸਾਨਾਂ ਤੋਂ ਨਹੀਂ ਸੀ ਲਈ, ਇਹ ਕਈ ਵਾਰੀ ਇਸ ਤੇ ਵੀ ਇਤਰਾਜ਼ ਉੱਠਦਾ, ਪਰ ਕੀ ਆ ਵੀ ਉਹ ਜ਼ਮੀਨ ਸਰਕਾਰ ਦੀ ਸੀ ਤੇ ਸਰਕਾਰ ਨੇ ਆਪਣੇ ਕਹਿੰਦੇ ਹੁੰਦੇ ਆ ਆਰਥਿਕ ਸਿਸਟਮ ਪੁੱਡਾ ਨੂੰ ਮਜ਼ਬੂਤ ਕਰਨ ਵਾਸਤੇ, ਕਿਉਂਕਿ ਜ਼ਮੀਨ ਖਾਲੀ ਪਈ ਆ, ਉਹਨਾਂ ਨੇ ਆਖਿਆ ਵੀ ਉੱਥੇ ਬਣਾ ਦਿਓ। ਹਾਲਾਂਕਿ ਸਾਰੀ ਡਿਵੈਲਪਮੈਂਟ ਹੋਈ ਆ, ਸਾਰੀਆਂ ਸੜਕਾਂ ਬਣੀਆਂ, ਰਾਤ ਨੂੰ ਜਾਓ ਤੇ ਦੀਵਾਲੀ ਹੁੰਦੀ ਆ ਉੱਥੇ ਸਾਰੀਆਂ ਬੱਤੀਆਂ ਜਗਦੀਆਂ ਹੁੰਦੀਆਂ, ਪਰ 10 ਘਰ ਨੇ। ਉਹ ਮਸਲਾ ਕੀ ਆ ਵੀ ਅੱਜ ਦੀ ਤਰੀਕ ਦੇ ਵਿੱਚ ਇਸ ਤਰ੍ਹਾਂ ਦੇ ਟਾਊਨਸ਼ਿਪ ਦੀ ਹਾਲੇ ਲੋੜ ਨਹੀਂ ਹੈਗੀ। ਤੇ ਦੂਜੀ ਗੱਲ ਇਹ ਆ ਵੀ ਮਿਲ ਕੁਛ ਨਹੀਂ ਰਿਹਾ, ਨਗਦ ਤਾਂ ਕੁਛ ਨਹੀਂ ਦੇ ਰਹੇ, ਉਹ ਪਲਾਟ ਦੇ ਦਿਆਂਗੇ ਜੀ ਤੁਹਾਨੂੰ, ਉਹ ਦੇ ਦਿਆਂਗੇ, ਉਹ ਕਦੋਂ ਮਿਲਣਾ ਕਦੋਂ ਨਹੀਂ ਮਿਲਣਾ, ਉਹਦੇ ਨਾਲ ਤਾਂ ਸ਼ੋਸ਼ਣ ਹੋ ਜਾਣਾ ਜੀ। ਹੁਣ ਪਿਛਲੇ ਦਿਨਾਂ 'ਚ ਬਹੁਤ ਸਾਰੀਆਂ ਗੱਲਾਂ ਆਈਆਂ ਕਿ ਜਿਹਨਾਂ ਲੋਕਾਂ ਤੋਂ ਸਰਕਾਰਾਂ ਨੇ ਲਏ ਉਹ ਵਿਚਾਰੇ ਮੰਨ ਲਓ ਘਰੋਂ ਬੇਘਰ ਹੋ ਗਏ। ਹੁਣ ਇਹ ਘਰੋਂ ਇੱਕ ਹੋਰ ਉਜਾੜਾ ਹੈ, ਉਜਾੜਾ ਵਾ 25,000 ਏਕੜ ਕੱਲੇ ਲੁਧਿਆਣੇ ਨਾਲ ਤੇ ਕਿੰਨੇ ਪਿੰਡਾਂ ਨਾਲ। ਹੁਣ ਤੁਸੀਂ ਲੁਧਿਆਣੇ ਦੇ ਲਾਗੇ ਤਾਂ ਮੰਨ ਲਓ ਵੀ ਲੁਧਿਆਣੇ ਦੇ ਲਾਗੇ ਤਾਂ ਕਹੀਏ ਵੀ ਯਾਰ 5-10 ਏਕੜ ਜੇ ਕੋਈ ਸਰਕਾਰ ਬਣਾਉਂਦੀ ਆ, ਪੁੱਡਾ ਬਣਾਉਂਦੀ ਆ, ਚਲੋ ਪੁੱਡਾ ਕਲੋਨੀ ਆ, ਵਧੀਆ ਵਾ। ਮੈਂ ਇਸ ਗੱਲ ਦੇ ਵਿੱਚ ਬਿਲਕੁਲ ਸਹਿਮਤ ਨਹੀਂ ਹੈਗਾ ਕਿ ਲੋਕ ਨਜਾਇਜ਼ ਕਲੋਨੀਆਂ ਬਣਾਉਣ, ਬਿਲਕੁਲ ਗਲਤ ਆ, ਨਜਾਇਜ਼ ਕਲੋਨੀ ਨਹੀਂ ਬਣਨੀ ਚਾਹੀਦੀ।
ਸਰਕਾਰ ਤਾਂ ਇਹੀ ਕਹਿੰਦੀ ਹੈ ਨਾ, ਕਹਿੰਦੇ ਕਿ ਇਲੀਗਲ ਕਲੋਨੀਆਂ ਤੇ ਠੱਲ ਪਾਵਾਂਗੇ।
ਸਰਕਾਰ ਇਸ ਗੱਲ ਤੇ ਸਖਤ ਹੋਵੇ ਕਿ ਨਜਾਇਜ਼ ਕਲੋਨੀ ਕੋਈ ਨਹੀਂ ਬਣਾਏਗਾ। ਤੁਹਾਡੇ ਹੱਥ ਆ ਕਾਨੂੰਨ, ਤੁਸੀਂ ਉਹਨੂੰ ਪਾਸ ਕੋਈ ਬਣਾਉਂਦਾ ਤੇ ਉਹਦੇ ਖਿਲਾਫ ਕਾਰਵਾਈ ਕਰੋ।
ਸਰਕਾਰ ਲੋਕਾਂ ਨੂੰ ਇਹ ਵੀ ਕਹਿੰਦੀ ਹੈ ਨਾ, ਕਹਿੰਦੇ ਕਿ ਜਿੱਥੇ 80-80 ਹਜ਼ਾਰ ਰੁਪਏ ਗਜ, ਲੱਖ ਲੱਖ ਰੁਪਏ ਗਜ ਮਿਲਦਾ, ਉੱਥੇ ਅਸੀਂ ਸਬਸਿਡਾਈਜ਼ ਰੇਟ ਦੇ ਦੇਣਾ 25-30 ਹਜ਼ਾਰ ਗਜ ਨੂੰ। ਕਹਿੰਦੇ ਕਿ ਇਹ ਕਲੋਨੀਆਂ ਵਾਲੇ ਇਕੱਠੇ ਹੋ ਕੇ ਸਰਮਾਏਦਾਰ ਪੋਲੀਟੀਸ਼ੀਅਨਸ ਨਾਲ ਮਿਲ ਕੇ ਧਰਨੇ ਪ੍ਰਦਰਸ਼ਨ ਕਰ ਰਹੇ ਨੇ, ਆਮ ਲੋਕ, ਆਮ ਕਿਸਾਨ ਤਾਂ ਬਹੁਤ ਖੁਸ਼ ਹੈ।
ਨਹੀਂ ਨਹੀਂ, ਦੇਖੋ, ਇਹਦੇ 'ਚ ਕਿਸਾਨ ਦੀ ਨਾ ਹਿੱਕ ਵੱਢੀ ਜਾ ਰਹੀ ਆ ਕਿਸਾਨ ਦੀ। ਹੁਣ ਤੁਸੀਂ ਜਗਰਾਉਂ ਹੀ ਲਾ ਲਓ, ਹੁਣ ਜਗਰਾਉਂ ਕਿੱਥੇ, ਉਸ ਏਰੀਏ 'ਚ ਕਿਹੜੀ ਟਾਊਨਸ਼ਿਪ ਡਿਵੈਲਪ ਹੋ ਰਹੀ ਆ ਜਗਰਾਉਂ ਦੀ? ਤੁਸੀਂ ਹਾਲਾਂਕਿ ਉਹ ਜੀਟੀ ਰੋਡ ਤੇ ਆ, ਨਾਨਕਸਰ ਦੇ ਬਿਲਕੁਲ ਨਾਲ ਆ, ਵੈਲ ਡਿਵੈਲਪਡ ਆ, ਤੇ ਲੋਕ ਉੱਥੇ ਨਹੀਂ ਜਾ ਰਹੇ। ਤੋ ਇਹ ਗੱਲਾਂ ਦੇ ਪਿੱਛੇ ਜਿਹੜਾ ਤੰਤਰ ਹੋਰ ਆ ਵੀ ਪੈਸਾ ਜਿਹੜਾ ਸਰਕਾਰ ਜਦੋਂ 3 ਸਾਲ ਵਾਸਤੇ ਉਹਨਾਂ ਨੇ ਲੱਖ ਲੱਖ ਰੁਪਈਆ ਦੇਣਾ, ਹੁਣ ਲੱਖ ਤੇ ਆ ਗਏ, ਪਹਿਲਾਂ 30,000 ਤੇ ਸੀ, ਠੀਕ ਹੈ ਨਾ, 50,000 ਦਾ ਚੈੱਕ ਇੱਕ ਵਾਰੀ ਦੇਣਾ ਤੇ ਉਸ ਤੋਂ ਬਾਅਦ ਉਹ ਜਿਹੜਾ ਕੰਮ ਖਤਮ ਹੈ। ਉਹ ਡਿਵੈਲਪਮੈਂਟ 10 ਸਾਲ ਬਾਅਦ, 15 ਸਾਲ ਬਾਅਦ ਕਦੋਂ ਵੀ ਹੁੰਦੀ ਆ, ਫੇਰ ਉਹਦਾ ਕਿਤੇ ਪਲਾਟ ਦੇਗਾ। ਇਹਦਾ ਬਗਾਨੇ ਹੱਥ ਹੋ ਗਈ ਨਾ ਗੱਲ। ਕਿਸਾਨ ਦੇ ਪੱਲੇ ਕੀ ਰਹਿ ਗਿਆ? ਉਹਦਾ ਤਾਂ ਉਜਾੜਾ ਵੀ ਹੋ ਗਿਆ, ਘਰ ਵੀ ਗਿਆ ਉਹਦਾ, ਤੇ ਕਿ ਨਾ ਉਹਦੀ ਜ਼ਮੀਨ ਵੀ ਚਲੀ ਗਈ, ਜਿਹੜੀ ਜ਼ਮੀਨ 'ਚ ਉਹ ਰੋਟੀ ਵੀ ਖਾਂਦਾ। ਕੱਲੀ ਕਣਕ ਝੋਨਾ ਨਹੀਂ ਹੈਗਾ, ਉਹ ਘਰੇ ਡੰਗਰ।
ਅੱਛਾ ਗਰੇਵਾਲ ਸਾਹਿਬ, ਗਰਾਊਂਡ ਲੈਵਲ ਦੇ ਉੱਤੇ ਕਿੱਦਾਂ ਦਾ ਸੈਂਟੀਮੈਂਟ ਆ? ਚਲੋ ਪੋਲੀਟੀਕਲ ਤੌਰ ਤੋਂ ਆਪਾਂ ਹਟ ਕੇ ਗੱਲ ਕਰੀਏ, ਤੁਸੀਂ ਵੀ ਇੱਕ ਕਿਸਾਨ ਦੇ ਪੁੱਤ ਹੋ, ਖੁਦ ਵੀ ਖੇਤੀ ਨਾਲ ਜੁੜੇ ਹੋ, ਆਮ ਗੱਲਾਂ ਕੀ ਹੁੰਦੀਆਂ ਨੇ, ਕਿਸਾਨ ਕੀ ਕਹਿੰਦੇ ਨੇ? ਜੇ ਆਪਾਂ ਦੋਨੋਂ ਪੱਖਾਂ ਦੀ ਗੱਲ ਸੁਣੀਏ, ਤੁਹਾਡੀ ਕਦੇ ਗੱਲ ਹੋਈ ਹੋਵੇ ਕੋਈ ਸਰਪੰਚਾਂ ਨਾਲ ਜਾਂ ਆਮ ਪਿੰਡ ਦੇ ਮੋਹਤਬਰਾਂ ਨਾਲ ਜਾਂ ਬਿਲਕੁਲ ਗਰਾਊਂਡ ਲੈਵਲ ਤੇ ਕਿਸਾਨਾਂ ਨਾਲ?
ਗਰਾਊਂਡ ਲੈਵਲ ਤੇ ਤੁਸੀਂ ਇਹ ਵੇਖੋ ਕਿ ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਆ ਗਈਆਂ। ਅੱਜ ਦੀ ਤਰੀਕ ਦੇ ਵਿੱਚ ਜਿਹੜੇ ਏਰੀਏ 'ਚ ਜਿੱਥੇ ਵੀ ਜ਼ਮੀਨ ਜਿਹੜੀ ਆ ਐਕਵਾਇਰ ਹੋਈ ਆ, ਹੁਣ ਮੈਂ ਤੋਂ ਹੈਰਾਨੀ ਇਸ ਗੱਲ ਦੀ ਵੀ ਲੋਕਾਂ ਨੂੰ ਬੇਵਕੂਫ ਕਿਵੇਂ ਬਣਾਉਂਦੇ ਆ। ਕਹਿੰਦੇ ਜੀ ਜੱਟ ਦਾ ਮਰਜ਼ੀ ਆ, ਦਵੇ ਦਵੇ ਜਾਂ ਨਾ ਹੁਣ ਮੇਰੇ ਕੋਲ ਜਗਰਾਉਂ ਸਾਡੇ ਆ ਚਿੱਠੀ ਆ ਜਿਹੜੀ ਜਗਰਾਉਂ ਦੇ ਤਹਿਸੀਲਦਾਰ ਨੇ ਜਾਰੀ ਕਰਤੀ।
ਨਾ ਦਵੇ, ਹਾਂ।
ਉਹ ਕਹਿੰਦਾ ਜੀ ਵੀ ਉਹ ਹੁਣ ਅੱਜ ਤੋਂ ਬਾਅਦ ਇਸ ਦੀ ਕੋਈ ਜਿਹੜੀ ਹੈ ਉਹ ਨਹੀਂ ਹੋਏਗੀ, CLU ਨਹੀਂ ਹੋਏਗੀ ਤੇ ਇਹਦੀ ਕੋਈ ਰਜਿਸਟਰੀ ਨਹੀਂ ਹੋਊਗੀ, ਕੁਝ ਵੀ ਨਹੀਂ ਹੋਏਗਾ।
ਜਿਹੜੀਆਂ ਜ਼ਮੀਨਾਂ ਵਿੱਚ ਆ ਗਈਆਂ ਨੇ,
ਜਿਹੜੀਆਂ ਜ਼ਮੀਨਾਂ ਦੇ ਵਿੱਚ ਨੰਬਰ ਆ ਗਿਆ।
ਅੱਛਾ।
ਹੁਣ ਤੁਸੀਂ ਮੈਨੂੰ ਦੱਸੋ ਕਿ ਜਿਹਦੇ ਵਿਚਾਰੇ ਦਾ ਲੋਨ ਨਹੀਂ ਹੋਣਾ, ਜਿਹਦੀ CLU ਨਹੀਂ ਹੋਣੀ, ਜਿਹਦੀ ਕੋਈ ਰਜਿਸਟਰੀ ਨਹੀਂ ਹੋਣੀ, ਤੇ ਉਹ ਜ਼ਮੀਨ ਦਾ ਕੀ ਕੀ ਕਰੇਗਾ? 3 ਸਾਲ ਤੁਸੀਂ ਵਾਹੁਣ ਦੇਣੀ ਆ ਉਹਨੂੰ, ਉਦੋਂ ਬਾਅਦ ਤੁਸੀਂ ਉਹਨੂੰ ਉਹ ਤੋਂ ਲੈ ਲੈਣੀ ਆ, ਡਿਵੈਲਪਮੈਂਟ ਕਰ ਦੇਣੀ ਆ। ਸੋ ਇਹ ਧੋਖਾ ਹੋ ਰਿਹਾ। ਇਹ ਲੋਕਾਂ ਨਾਲ ਧੋਖਾ ਨਾ ਕਰੋ, ਇਹਦੇ ਨਾਲ ਇੱਕ ਜਜ਼ਬਾਤ ਭੜਕਣਗੇ ਜਦੋਂ ਤੁਸੀਂ ਕਿਸੇ ਤੋਂ ਖੋਹੋਗੇ। ਸੋ ਇਹ ਪੰਜਾਬ ਖੋਹਣ ਨਹੀਂ ਦਿੰਦਾ, ਜਿੱਥੋਂ ਤੁਸੀਂ ਖੋਹਨੇ ਹੋ ਉਸ ਦੇ ਖਿਲਾਫ ਲੜਾਈ ਲੜਦਾ, ਇਤਿਹਾਸ ਇਸ ਗੱਲ ਦਾ ਗਵਾਹ ਹੈ। ਸੋ ਮੇਰਾ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜੀਆਂ ਇਹ ਸਕੀਮਾਂ ਤੁਸੀਂ ਲੈ ਕੇ ਆਂਦੀਆਂ, ਇਹ ਸਕੀਮਾਂ ਪੰਜਾਬ ਦੇ ਲਈ ਬਹੁਤ ਮਾੜੇ ਹਾਲਾਤ ਪੈਦਾ ਕਰਨਗੀਆਂ। ਮੈਂ ਰਾਜਨੀਤਿਕ ਤੌਰ ਤੇ ਨਹੀਂ ਗੱਲ ਕਰਦਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਦੋਂ ਉਹਨਾਂ ਲੋਕਾਂ ਦੇ ਅਸੀਂ ਵਿੱਚ ਬਹਿੰਦੇ ਹਾਂ। ਭਾਵੇਂ ਕਿ ਸਾਰੇ ਹੀ ਲੋਕ ਜਿਹੜੇ ਆ, ਕਿਸਾਨ ਯੂਨੀਅਨ ਵੱਡੇ ਪੱਧਰ ਤੇ ਲੱਗੀਆਂ, ਧਰਨੇ ਪੱਕੇ ਲੱਗ ਗਏ ਆ, ਕਾਂਗਰਸੀਆਂ ਨੇ ਵੀ ਲਾਏ ਆ, ਜਿਵੇਂ ਤੁਸੀਂ ਜ਼ਿਕਰ ਕੀਤਾ, ਅਕਾਲੀ ਦਲ ਨੇ ਬਹੁਤ ਵੱਡਾ ਧਰਨਾ ਲਾਇਆ ਮੀਂਹ ਦੇ ਵਿੱਚ, ਅੱਜ ਵੀ ਵੱਡੇ ਮੀਂਹ ਦੇ ਵਿੱਚ ਮੋਹਾਲੀ ਧਰਨਾ ਲੱਗਾ, ਫਿਰ ਬਠਿੰਡੇ ਗੱਲ ਜਾਣੀ ਆ। ਉਹ ਲੋਕਾਂ ਦੇ ਵਿੱਚ ਇੱਕ ਵੱਡਾ ਰੋਹ ਹੈ, ਜਿਹੜਾ ਰੋਹ ਤੁਸੀਂ ਦੇਖੋ ਕਿ ਇੱਥੇ ਜਿਹੜਾ ਧਰਨਾ ਲੱਗਾ ਸੀ, ਉਹ ਧਰਨੇ ਵਿੱਚ ਕਿੰਨਾ ਮੀਂਹ ਪਿਆ। ਮਤਲਬ ਮੈਨੂੰ ਲੱਗਦਾ ਵੀ ਐਸ ਮੌਨਸੂਨ ਕੀ ਪਿਛਲੀ ਮੌਨਸੂਨ 'ਚ ਵੀ ਇੰਨਾ ਮੀਂਹ ਨਹੀਂ ਪਿਆ। ਉਹ ਇੰਨੇ ਮੀਂਹ ਦੇ ਵਿੱਚ ਲੋਕ ਘਰਾਂ ਤੋਂ ਚੱਲ ਕੇ ਆਏ ਤੇ ਇਸ ਗੱਲ ਦਾ ਰੋਹ ਸੀ, ਮੈਨੂੰ ਉਹਨਾਂ ਦੇ ਚਿਹਰਿਆਂ ਤੇ ਪੜ੍ਹ ਦਿਸ ਰਿਹਾ ਸੀ।
ਤੁਹਾਨੂੰ ਲੱਗਦਾ ਕਿ ਸਰਕਾਰ ਨੂੰ ਸਟੈਪ ਬੈਕ ਕਰਨਾ ਚਾਹੀਦਾ ਜਾਂ ਕੁਝ ਹੋਰ ਇਹਦੇ ਵਿੱਚ ਗੁੰਜਾਇਸ਼ ਕਰਨੀ ਚਾਹੀਦੀ ਹੈ?
ਬਿਲਕੁਲ, 100%। 100% ਸਰਕਾਰ ਨੂੰ ਇਸ ਤੋਂ ਬੈਕ ਕਰਨਾ ਚਾਹੀਦਾ, ਨਹੀਂ ਤਾਂ ਜਿਹੜਾ ਇੱਕ ਰੋਹ ਦਾ ਜਿਹੜਾ ਸਾਹਮਣਾ ਕਰਨਾ ਪਏਗਾ। ਮੈਂ ਇਹਦੇ 'ਚ ਨਹੀਂ ਕਹਿੰਦਾ ਕਿ ਜੇ ਮੈਂ ਇਸ ਨੀਤੀ ਨਾਲ ਚੱਲਾਂ ਕਿ ਵੀ ਇਹ ਵਿਰੋਧੀ ਧਿਰ ਆ ਜੀ ਇਹਨੂੰ, ਪਰ ਮੈਨੂੰ ਫਿਕਰ ਪੰਜਾਬ ਦਾ। ਪੰਜਾਬ ਦੇ ਵਿੱਚ ਇੱਕ ਨਵਾਂ, ਜਿਵੇਂ ਕਹਿੰਦੇ ਨੇ, ਮਾੜਾ ਮਾਹੌਲ ਪੈਦਾ ਹੋ ਜਾਊਗਾ, ਜਿਹੜਾ ਸਰਕਾਰਾਂ ਤੋਂ ਠੱਲਣਾ ਔਖਾ ਹੋ ਜਾਊਗਾ, ਜਿਹੜਾ ਕਿ ਸਾਡੇ ਪੰਜਾਬ ਦੇ ਲਈ ਨੁਕਸਾਨਦਾਇਕ ਹੋਊਗਾ। ਕਿਤੇ ਰੱਬ ਖੈਰ ਕਰੇ, ਕੋਈ ਚੰਗੀਆਂ ਸਰਕਾਰਾਂ ਆਉਣ ਇੱਥੇ, ਫੇਰ ਸਾਡੀ ਆਪਸੀ ਸਾਂਝ ਬਣੇ, ਇੱਥੇ ਚੰਗਾ ਮਾਹੌਲ ਬਣੇ, ਇੱਥੇ ਇੰਡਸਟਰੀ ਆਵੇ, ਇੱਥੋਂ ਦੀ ਆਰਥਿਕਤਾ ਮਜ਼ਬੂਤ ਹੋਵੇ। ਜੋ ਅੱਜ ਦੇ ਹਾਲਾਤ ਬਣੇ ਨੇ, ਹਾਲੇ ਤੱਕ ਕਰਜ਼ਾ ਹੀ ਇੰਨਾ ਚੜ੍ਹ ਗਿਆ, ਪਤਾ ਨਹੀਂ ਕਿਵੇਂ ਉਹ ਪੂਰਾ ਹੋਏਗਾ ਜਾਂ ਨਹੀਂ ਹੋਏਗਾ। ਚਲੋ ਉਹ ਗੱਲਾਂ ਸਿਆਸੀ ਨੇ, ਪਰ ਮੈਂ ਕਹਿੰਦਾ ਕਿ ਅੱਜ ਜੋ ਹਾਲਾਤ ਨੇ ਮੈਂ ਉਹ ਤੁਹਾਡੇ ਨਾਲ ਸਾਂਝੇ ਕੀਤੇ ਆ। ਇਹ ਮੇਰੇ ਦਿਲ ਦਾ ਇੱਕ ਦਰਦ ਸੀ, ਇਹ ਇੱਕ ਭੈ ਡਰ ਪੈਦਾ ਹੋਇਆ ਵਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਣ ਜਾ ਰਿਹਾ, ਜਿਹੜੇ ਹਾਲਾਤ ਪੈਦਾ ਹੋਏ ਹੋਏ।
ਬਿਲਕੁਲ ਬਿਲਕੁਲ। ਤਾਂ ਬਿਲਕੁਲ ਗੁਰਚਰਨ ਸਿੰਘ ਗਰੇਵਾਲ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਲੈਂਡ ਪੂਲਿੰਗ ਨੂੰ ਲੈ ਕੇ ਬਹੁਤ ਤਰ੍ਹਾਂ ਦੀਆਂ ਚਰਚਾਵਾਂ ਨੇ ਔਰ ਬਿਲਕੁਲ ਗਰਾਊਂਡ ਦੇ ਉੱਤੇ ਕਿਸ ਤਰ੍ਹਾਂ ਚੱਲ ਰਿਹਾ ਹੈ, ਕਿਸਾਨ ਕੀ ਸੋਚਦੇ ਨੇ ਔਰ ਜਿਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਨੇ ਕਿ ਇਹਦੇ ਸਿੱਟੇ ਕਿਸ ਤਰ੍ਹਾਂ ਦੇ ਹੋ ਸਕਦੇ ਨੇ। ਤਾਂ ਇਹੀ ਆਸ ਕਰਦੇ ਹਾਂ ਕਿ ਇਹ ਜਿਹੜਾ ਪੋਡਕਾਸਟ ਆ, ਬਹੁਤ ਤਰ੍ਹਾਂ ਦੀਆਂ ਚੀਜ਼ਾਂ ਲੈਂਡ ਪੂਲਿੰਗ ਨੂੰ ਲੈ ਕੇ ਜਿਹੜੀਆਂ ਤੁਹਾਡੇ ਜ਼ਿਹਨ ਦੇ ਵਿੱਚ ਨੇ, ਚਾਹੇ ਉਹ ਤਹਿਸੀਲਦਾਰ ਦੀ ਲੇਟੈਸਟ ਜਿਹੜੀ ਅਪਡੇਟ ਚਿੱਠੀ ਹੈ ਉਹਦੇ ਬਾਰੇ ਵੀ ਤੁਹਾਨੂੰ ਅਪਡੇਟ ਕੀਤਾ। ਬਹੁਤ ਧੰਨਵਾਦ ਸਾਡੇ ਨਾਲ ਸਮਾਂ ਦੇਣ ਦੇ ਲਈ ਗਰੇਵਾਲ ਸਾਹਿਬ, ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ, ਧੰਨਵਾਦ।